ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ ਗੱਭਣ ਜਰਸੀ ਤੇ ਇੱਕ ਸੂਈ ਵੀ, ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਮੇਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ 97796 ਜੀ 21161 ਜੀ।
97796 21161।
ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਜਰਸੀ ਵੱਛੀ ਦੇਖੀ ਜਾਂਦੇ ਹਾਂ, ਸੂਆ ਕਿਹੜਾ ਤੇ ਦੰਦੋਂ ਕਿਵੇਂ ਆ?
ਇਹ ਵੀਰੇ ਪਲੂਣ ਸੂ ਰਹੀ ਹੈ ਜੀ।
ਠੀਕ ਹੈ।
ਤੇ ਹਜੇ ਸੂਣ ਚ 15 ਕੁ ਦਿਨ ਦੇ ਲਗਭਗ ਲੈ ਜਾਣਾ ਜੀ ਇਹਨੇ।
15 ਕੁ ਦਿਨ ਬਾਕੀ।
ਹਾਂ, ਤੇ ਦੰਦੋਂ ਇਹ ਖੀਰੂ ਆ, ਮੰਨ ਕੇ ਚਲੋ ਹੁਣੀ ਦੰਦ ਚੱਕੇ ਆ ਇਹਨੇ ਵੀ ਦੋਂਦੀ ਹੁਣ ਤਾਂ ਵੱਜੂਗੀ।
ਦੋ ਕੇ ਦੰਦ ਕੱਢਦੀ ਪਈ ਆ।
ਹਾਂ, ਦੁੱਧ ਦੁੱਗ ਦੇ ਦੰਦ ਕੱਢਦੀ ਹੈ ਜੀ ਹਜੇ।
15 ਦਿਨ ਬਾਕੀ ਸੂਣ ਚ ਨਾ।
ਹਾਂ ਜੀ ਹਾਂ, ਦੰਦ ਵੀ ਆਪਾਂ ਦਿਖਾ ਵੀ ਦਿੰਨੇ ਆ ਬਾਕੀ।
ਠੀਕ ਹੈ।
ਤੇ ਰੀਜਨਲ ਜਰਸੀ ਹੈ ਜਿਹਨੂੰ ਕਹਿੰਦੇ ਆ ਵੀਰੇ।
ਸੋ ਆਹ ਦੇਖੋ, ਦੰਦ ਕੱਢੇ ਹੀ ਆ ਜੇ ਹਨਾ, ਪ੍ਰੋਪਰ ਕਰੇ ਨਹੀਂ ਹਲੇ।
ਹਾਂਜੀ ਹਾਂ। ਨਹੀਂ ਨਹੀਂ, ਕਰੇ ਨਹੀਂ ਹੈਗੀ।
ਤੇ 15 ਦਿਨ ਬਾਕੀ।
ਹਾਂਜੀ ਹਾਂ।
ਤੇ ਸੀਮਨ ਵਗੈਰਾ ਹੈਗਾ ਕਨਫਰਮ ਹੀ ਆ?
ਸੀਮਨ ਵਗੈਰਾ ਪਤਾ ਕਰ ਦਾਂਗੇ ਵੀਰੇ ਆਪਾਂ ਇਹਦਾ।
ਠੀਕ ਹੈ।
ਹਾਂ
ਸੋ ਪਤਾ ਕਰਕੇ ਵੀ ਕਹਿੰਦੇ ਦੱਸ ਦਾਂਗੇ, ਐਵੇਂ ਕਹਿ ਨੂੰ ਕਹੇ ਤੇ 50 062 ਲੱਗਿਆ, 35 11 ਲੱਗਿਆ, 59 11 ਲੱਗਿਆ, ਉਹਦਾ ਫਾਇਦਾ ਕੋਈ ਨਹੀਂ।
ਹਾਂ, ਐਵੇਂ ਝੂਠ ਆਪਾਂ ਬੋਲਿਆ ਨਹੀਂ ਜਾਂਦਾ ਭਰਾ ਮੇਰੇ।
ਤੇ 15 ਕੁ ਦਿਨ ਪਿਆ ਬਾਕੀ ਹਨਾ।
ਹਾਂਜੀ ਹਾਂ, ਰੀਜਨਲ ਜਰਸੀ ਹੈ ਵੀਰੇ, ਮੱਥੇ ਤੇ ਟੂਆ ਟੂਆ ਫੇਸ ਫੂਸ ਦੇ।
ਤੇ ਠੀਕ ਹੈ, ਬਾਕੀ ਕੱਦ ਕਾਠ ਬਹੁਤ ਆ ਹਨਾ, ਇਹ ਨਹੀਂ ਗੱਲ ਵੀ ਲਿੱਸੀ ਨਾਮੇ ਕਿਸੇ ਪਾਸੋਂ।
ਹਾਂ,
ਤੇ ਬਾਕੀ ਥਣ ਦੇਖੋ ਸੋਹਣਾ ਮੁੱਠੀ ਹੈ।
ਕੰਪੈਕਟ ਆਰਡਰ ਦੀ ਰਹੂ, ਬਹੁਤ ਬਣ ਕੇ ਸੂਣਾ ਵੀਰੇ ਵੱਛੀ ਨੇ।
ਠੀਕ ਹੈ, ਇਹ ਤਾਂ ਆਪਾਂ ਗੈਸ ਜਾਂ ਲਾ ਸਕੀਏ ਬਾਡੀ ਬਣਤਰ ਦੇਖ ਕੇ ਵੀ ਕਿੰਨਾ ਕੁ ਦੁੱਧ ਪਾ ਸਕਦੀ ਹੈ।
ਦੁੱਧ ਵੀਰੇ ਇਹਦਾ 25 ਕਿਲੋ ਦੇਣ ਦਾ ਹੱਕ ਆ ਜੀ।
ਠੀਕ ਹੈ, ਮੰਨ ਕੇ ਚੱਲੀਏ ਵੀ ਗਰਮੀ ਦੇ ਵਿੱਚ 21 22 ਤੇ ਖੇਡੂਗੀ ਇਹ।
ਹਾਂ, ਆਰਾਮ ਨਾਲ ਵੀਰੇ, ਆਰਾਮ ਨਾਲ।
ਠੀਕ ਹੈ, ਸੋ ਲੈ ਚੱਲ।
ਰੀਜਨਲ ਜਰਸੀ ਹੈ ਵੀਰੇ, ਬਰੀਡ ਨੇ ਦੁੱਧ ਕਢਾਈ ਦੇਣਾ ਹੁੰਦਾ ਬਰੀਡ ਨੇ।
ਠੀਕ ਹੈ, ਸੋ ਬਰੀਡ ਆ ਗਈ ਚੰਗੀ
ਹਾਂ, ਤੋਰਾ ਤੂਰਾ ਬਹੁਤ ਚੰਗਿਆ, ਖੜਨੀ ਖੁੜਨੀ ਬਹੁਤ ਸੋਹਣੀ ਹੈ ਵੀਰੇ ਬੱਚੀ ਦੀ।
ਤੇ ਫਿੱਟ ਫਾਟ ਬਿਲਕੁਲ ਕੰਪੈਕਟ ਆ, ਜਾਨ ਦੇ ਵਿੱਚ ਆ, ਬਲੱਡ ਦੇ ਵਿੱਚ ਵੱਛੀ ਆ, ਦੋ ਦੀ ਹਜੇ ਹੁੰਦੀ ਪਈ ਹੈਗੀ, ਸਾਈਜ਼ ਪੂਰਾ ਫੁੱਲ ਆ। ਤੇ ਬਾਕੀ ਲੇਵਾ ਥੱਲੇ ਤੋਂ ਦੇਖ ਸਕਦੇ ਸੋਹਣਾ ਸਾਫ ਸੁਥਰਾ। ਤੇ
ਇਹੋ ਜੀ ਲੱਕੜ ਲੱਗੀ ਹੈ, ਇਹ 10 ਸੂਏ ਸੂਕੇ ਵੀ ਵੀਰੇ ਇਹਨੇ ਇਹੋ ਜਿਹੀ ਰਹਿਣਾ।
ਠੀਕ ਹੈ, ਠੀਕ ਹੈ, ਇਹਦੀ ਰੇਂਜ ਕਿੰਨੀ ਕੁ ਹੋਊਗੀ?
ਰੇਂਜ ਵੀਰੇ ਆਪਾਂ ਫੋਨ ਤੇ ਕਰ ਲਾਂਗੇ ਜੀ, ਹੂ ਬਾਜਵੀ ਜੀ।
ਠੀਕ ਹੈ, ਦੂਜੇ ਨੰਬਰ ਆ ਜਿਹੜੀ ਆ ਗਈ, ਇਹ ਕ੍ਰਾਸ ਆ ਗਈ ਹਨਾ,
ਹਾਂ ਜੀ ਹਾਂ, ਨਹੀਂ ਇਹ ਵੀ ਆਪ ਮੰਨ ਲਓ ਵੀ ਜਰਸੀ ਚ ਹੀ ਹੈ ਜੀ, ਥੋੜਾ ਮੋਟਾ ਵੀ ਹਾਂ ਜੀ ਹਾਂ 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 ਜੀ ਹਾਂ ਹਾਂ।
ਥੋੜਾ ਫੇਸ ਤੋਂ ਕ੍ਰਾਸ ਪੈਂਦਾ, ਐਵੇਂ ਆਪਾਂ ਕਿੱਕਰ ਨੂੰ ਟਾਹਲੀ ਕਹਿੰਦੇ ਉਹਦਾ ਫਾਇਦਾ ਵੀ ਕੋਈ ਨਹੀਂ। ਤੇ ਬੱਚਾ ਇਹਨੇ ਕੀ ਦਿੱਤਾ?
ਬੱਚਾ ਮੇਲ ਹੈ ਜੀ ਇਹਦੇ ਪਿੱਛੇ ਵੀ।
ਠੀਕ ਹੈ, ਸੂਈ ਕਦੋਂ ਕਾ ਇਹ?
ਸੂਈ ਇਹ ਰਾਤ ਦੀ ਹੈ ਜੀ, ਜੇਰ ਵਗੈਰਾ ਡਾਣਾ ਜੀ।
ਜੇਰ ਜੱਪਾ ਓਕੇ ਆ। ਠੀਕ ਹੈ, ਤੇ ਕਿੰਨਾ ਕੁ ਬੋਲਾ ਚੋਤਾ ਆਪਾਂ ਸਵੇਰੇ ਦਾ?
ਇਹਦਾ ਸਵੇਰੇ ਵੀਰੇ 4 ਕਿਲੋ ਬੋਲਾ ਕੱਢਿਆ ਹੋਇਆ ਜੀ।
4 ਕਿਲੋ ਬੋਲਾ ਚੋਤਾ, ਚੋਣ ਚਵਾ ਦੀ ਓਕੇ ਆ।
ਹਾਂਜੀ, ਚੋਣ ਚਵਾ ਦੀ ਇੱਕ ਨੰਬਰ ਹੈ ਜੀ, ਬਾਕੀ ਆਪਾਂ ਧਾਰਾ ਮਾਰ ਕੇ ਦਿਖਾਵਾਂਗੇ।
ਅੰਦਾਜ਼ਾ ਲਾ ਸਕੇ ਕਿੰਨੇ ਦੁੱਧ ਚੱਲ ਸਕਦੀ ਹੈ?
ਦੁੱਧ ਵੀਰੇ ਇਹ ਐ ਮੰਨ ਕੇ ਚਲੋ ਲੈਣ ਵਾਲਾ ਬੰਦਾ 20 ਕਿਲੋ ਵੀ ਲੈ ਸਕਦਾ, ਤੇ ਐ 17 18 ਤਾਂ ਇਹਨੇ ਨਾਰਮਲ ਦੇ ਹੀ ਦੇਣਾ ਜੀ।
ਠੀਕ ਹੈ, ਚਵਾਈ ਚ ਵੀ ਓਕੇ ਆ ਜਮਾਂ ਹਨਾ।
ਚਵਾਈ ਚੂਈ ਦੀ ਓਕੇ ਜੀ।
ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤਾਂ, ਮੋਟੇ ਮੋਟੀਆਂ ਧਾਰਾਂ ਜਿਵੇਂ ਲਾਠੀ ਚਾਰਜ ਹੁੰਦਾ ਹੁੰਦਾ।
ਠੰਡੀ ਸੀਲ ਆ ਵੀਰੇ, ਬਰਫ ਵਰਗੀ, ਤੇ ਚੋਣ ਦਾ ਤਾਂ ਅਗਲਾ ਬੇਫਿਕਰੀ ਹੋਵੇ।
ਠੀਕ ਹੈ, ਤੇ ਦੋ ਜਾਣੇ ਬਹਿ ਕੇ ਚੋਂਦੇ ਆ ਹਨਾ ਜਮਾਂ।
ਹਾਂ, ਕਿਵੇਂ ਮਰਜ਼ੀ ਚੋਈ ਜਾਵੇ ਬਾਈ।
ਸੋ ਜਮਾਂ
ਨਾੜਾ ਨੂੜਾ ਬਹੁਤ ਚੰਗੀਆਂ ਲੱਗੀਆਂ ਵੀਰੇ, ਬਹੁਤ ਨਿਖਰਨਾ ਵੱਛੀ ਨੇ। ਜਿੱਤੇ ਮੰਨ ਕੇ ਚਲੋ 10-12 ਦਿਨਾਂ ਦਾ ਸੂਆ ਹੋ ਗਿਆ ਨਾ, ਲਾਜਵਾਬ ਹੀ ਬਣਿਆ ਕਰੂਗੀ।
ਤੇ ਰੇਂਜ ਇਹਦੀ ਕਿੰਨੀ ਕੁ ਹੋਊਗੀ?
ਰੇਂਜ ਇਹਦੀ ਵੀ ਫੋਨ ਤੇ ਕਰ ਲਾਂਗੇ ਬਈ ਯਾਰ।
ਤੋਰ ਦੀ ਭਰਾ ਬਾਹਰ ਨੂੰ। ਸੋ ਵੀਰੋ, ਆਪਾਂ ਧਾਰਾ ਮਾਰ ਕੇ ਦਿਖਾ ਦਿਆਂ, ਬੱਚਾ ਲਾ ਕੇ, ਨਿਆਣਾ ਬਾ ਕੇ, ਤੇ ਦੋ ਪਾਸੇ ਬਹਿ ਕੇ ਚੋਈ ਚੱਲੋ ਜਮਾ।
ਤੋਰ ਦੇ। ਹਾਂ,
ਕਿਆ ਬਾਤ ਆ, ਦੁੱਧ ਵਾਲੀ ਮਸ਼ੀਨ ਹੀ ਹੈ ਜਮਾ।
ਮਸ਼ੀਨ ਆ ਵੀਰੇ ਜਮਾ, ਉਹ ਭੈੜੀ
ਠੀਕ ਹੈ, ਤੇ ਰੇਟ ਵੀਰ ਕਹਿੰਦਾ ਇਹਦਾ ਫੋਨ ਤੇ ਹੋਊਗਾ, ਜਾਇਜ਼ ਹੋਊ ਬਿਲਕੁਲ। ਸੋ ਮੂੰਹ ਮੱਥਾ ਦੇਖੋ, ਕੱਦ ਕਾਠ ਤੇ ਹਵਾਨੇ ਤੇ ਨਾੜਾ ਦੇਖੋ ਜਮਾ। 18 ਲੀਟਰ ਦੁੱਧ ਮੰਨ ਕੇ ਲੈ ਲਿਓ, ਪਾ ਦੇ ਬੇਸ਼ੱਕ ਵੱਧ, ਪਰ 18 ਲੀਟਰ ਤੇ ਆਰਾਮ ਨਾਲ ਖੇਡੂਗੀ ਇਹ। ਤੇ ਜਿੰਦ ਜਾਨ ਬਹੁਤ ਆ, ਸਾਫ ਸੁਥਰੀ ਆ ਜਮਾ, ਪਲੀ ਪੁਲੀ ਬਹੁਤ ਆ, ਰਾਜੀ ਰੂਜੀ ਬਹੁਤ ਹੈਗੀ।
ਬੱਟੇ ਵਰਗੀ ਆ ਬਈ।
ਸੋ ਦੇਖੋ ਜਮਾ, ਕਿਆ ਬਾਤ ਆ ਜਮਾ, ਗੱਲ ਜਾਇਜ਼ ਆ, ਵਾਕਈ ਬੱਟੇ ਵਰਗੀ ਆ।
ਇਹ ਚਾਰ ਦੰਦ ਆ ਵੀਰੇ ਢਿੱਲੋਂ।
ਠੀਕ ਆ, ਕੰਪੈਕਟ ਆਰਡਰ ਜਮਾ ਹਨਾ।
ਹਾਂ, ਰੀਜਨਲ ਚਾਰ ਦੰਦ ਆ, ਉਹ ਦੋਂਦੀ ਆ, ਇਹ ਚਾਰ ਦੰਦ ਆ।
ਸੋ ਬਹੁਤ ਸੋਹਣੀ ਬੱਚੀ ਤਾਜੀ ਆਪਾਂ ਤੁਹਾਨੂੰ ਸੂਈ ਸੋਈ ਦਿਖਾਤੀ ਤੇ ਇੱਕ ਦਿਖਾਤੀ ਗੱਭਣ। 9779621161, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ ਜਾਂਗੇ ਕਿਸੇ ਨਵੀਂ ਹੋਰ ਵੀਡੀਓ।